ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਸਾਨੂੰ ਪਰਿਕਰਮਾ ਦੇ ਵਿੱਚ ਇੱਕ ਇਤਿਹਾਸਕ ਸਿੱਲ ਪਈ ਮਿਲਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਸ ਸਿੱਲ ਦੇ ਇਤਿਹਾਸ ਦੇ ਬਾਰੇ ਚਰਚਾ ਕਰਾਂਗੇ। ਗੱਲ ਸ਼ੁਰੂ ਹੁੰਦੀ ਹੈ ਜੀ ਜਹਾਂਗੀਰ ਦੇ ਪੁੱਤਰ ਤੋਂ। ਜਹਾਂਗੀਰ ਦਾ ਪੁੱਤਰ ਸੀ ਸ਼ਾਹਜਹਾਂ। ਜਦੋਂ ਉਹ ਆਪਣੀ ਤਖਤਪੋਸ਼ੀ ਕਰਾਉਂਦਾ ਤਾਂ ਉਹ ਇੱਕ takht e taus ਬਣਾਉਂਦਾ। ਉਸ ਸਮੇਂ takht e taus ਬਣਾਉਣ ਦੇ ਉੱਤੇ 2 ਕਰੋੜ ਰੁਪਈਆ ਲੱਗਿਆ ਸੀ ਉਹਨਾਂ ਸਮਿਆਂ ਦੇ ਵਿੱਚ। 13 ਗਜ ਲੰਬਾ ਸੀ takht e taus, 2.5 ਗਜ ਚੌੜਾ ਤੇ 5 ਗਜ ਉੱਚਾ ਬਣਾਇਆ ਗਿਆ ਸੀ। ਸਾਰੇ ਦਾ ਸਾਰਾ ਉਹ ਸੋਨੇ ਦੇ ਵਿੱਚ ਜੜਿਆ ਗਿਆ ਸੀ। ਉਹਦੇ ਉੱਤੇ ਹੀਰੇ, ਮੋਤੀ ਤੇ ਜਵਾਹਰਾਤ ਲੱਗੇ ਹੋਏ ਸੀ। takht e taus ਦੇ ਅੱਗੇ ਦੋ ਮੋਰ ਬਣੇ ਹੋਏ ਸੀ, ਪੈਲਾਂ ਪਾਉਂਦੇ ਹੋਏ ਮੋਰ। ਉਹਨਾਂ ਦੀ ਇੱਕ ਅੱਖ ਦੇ ਵਿੱਚ ਕੋਹੇ ਨੂਰ ਹੀਰਾ ਲੱਗਿਆ ਹੋਇਆ ਸੀ। ਸੈਯਦ ਇਰਾਨੀ ਉਸ ਸਮੇਂ ਦਾ ਦੁਨੀਆ ਦਾ ਸਭ ਤੋਂ ਬਿਹਤਰੀਨ ਸ਼ਿਲਪਕਾਰ ਸੀ, ਜਿਹਨੂੰ ਬੁਲਾ ਕੇ takht e taus ਬਣਵਾਇਆ ਗਿਆ ਸੀ। 1739 ਈਸਵੀ ਦੇ ਵਿੱਚ ਜਦੋਂ ਨਾਦਰ ਸ਼ਾਹ ਦਿੱਲੀ ਆਉਂਦਾ, ਦਿੱਲੀ ਨੂੰ ਲੁੱਟਦਾ, ਤਾਂ ਉਹ takht e taus ਵੀ ਪੱਟ ਕੇ ਆਪਣੇ ਨਾਲ ਲੈ ਜਾਂਦਾ ਤੇ ਵਿੱਚੇ ਚਲਾ ਜਾਂਦਾ ਕੋਹੇਨੂਰ ਹੀਰਾ। ਪਰ ਥੱਲੇ ਉਹ ਇੱਕ ਜਿਹੜਾ ਪੱਥਰ ਲੱਗਿਆ ਹੋਇਆ ਸੀ, ਇੱਕ ਸਿੱਲ ਲੱਗੀ ਹੋਈ ਸੀ, ਉਸ ਨੂੰ ਛੱਡ ਜਾਂਦਾ। ਬਹੁਤ ਬੇਸ਼ਕੀਮਤੀ ਪੱਥਰ ਦੀ ਬਣੀ ਹੋਈ ਉਹ ਸਿੱਲ ਹੈ। 1783 ਈਸਵੀ ਦੇ ਵਿੱਚ ਜਦੋਂ ਸਿੰਘਾਂ ਨੇ ਦਿੱਲੀ ਨੂੰ ਜਿੱਤਿਆ, ਜੱਸਾ ਸਿੰਘ ਆਹਲੂਵਾਲੀਆ, ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਇਹਨਾਂ ਤਿੰਨਾਂ ਨੇ ਜਦੋਂ ਦਿੱਲੀ ਨੂੰ ਜਿੱਤਿਆ ਤਾਂ ਬਾਬਾ ਬਘੇਲ ਸਿੰਘ ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਤਖਤ ਤੇ ਬੈਠਣ ਦੇ ਲਈ ਕਿਹਾ, ਪਰ ਜੱਸਾ ਸਿੰਘ ਆਹਲੂਵਾਲੀਆ ਉਸ ਸਮੇਂ ਉਸ ਤਖਤ ਤੇ ਨਹੀਂ ਬੈਠਾ। ਜੱਸਾ ਸਿੰਘ ਰਾਮਗੜ੍ਹੀਆ ਕਹਿੰਦਾ ਵੀ ਇਹ ਉਹੀ ਤਖਤ ਹੈ ਜਿਹਨੇ ਸਿੱਖਾਂ ਦੇ ਖਿਲਾਫ ਹਮੇਸ਼ਾ ਫਰਮਾਨ ਜਾਰੀ ਕੀਤੇ ਨੇ। ਤਾਂ ਉਸ ਨੂੰ ਉੱਥੋਂ ਪੱਟਦਾ ਤੇ ਹਾਥੀ ਘੋੜਿਆਂ ਦੇ ਮਗਰ ਪਾ ਕੇ ਘੜੀਸ ਕੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਲੈ ਕੇ ਆਉਂਦਾ ਤੇ ਲੋਕਾਂ ਨੂੰ ਉਹ ਦੱਸਦਾ ਵੀ ਇਹ ਤਖਤ ਤੇ ਬੈਠ ਕੇ ਉਹਨਾਂ ਨੇ ਸਾਡੇ ਖਿਲਾਫ, ਸਿੱਖਾਂ ਖਿਲਾਫ ਇੰਨੇ ਇੰਨੇ ਜ਼ੁਲਮ ਕੀਤੇ ਸੀ। ਜਿਹੜਾ ਤਖਤ ਹਮੇਸ਼ਾ ਹਿੰਦੁਸਤਾਨ ਦੇ ਉੱਤੇ ਰੋਹਬ ਜਮਾਉਂਦਾ ਸੀ, ਆਹ ਦੇਖੋ ਅਸੀਂ ਉਸ ਨੂੰ ਗਲੀਆਂ ਦੇ ਵਿੱਚ ਘੜੀਸਦੇ ਫਿਰਦੇ ਹਾਂ। ਤੇ ਜੱਸਾ ਸਿੰਘ ਰਾਮਗੜ੍ਹੀਆ ਨੇ ਉਸ ਨੂੰ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਲਿਆ ਕੇ ਫਿੱਟ ਕੀਤਾ, ਜੜਿਆ ਸੀ, ਦਰਬਾਰ ਸਾਹਿਬ ਤੋਂ ਨੀਵਾਂ ਰੱਖਿਆ ਸੀ। ਜਦੋਂ ਸੰਗਤ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰਦੀ ਸੀ ਤਾਂ ਸੰਗਤ ਆਪਣੇ ਪੈਰਾਂ ਦੀ ਧੂੜ ਇਸ ਸਿੱਲ ਦੇ ਉੱਤੇ ਝਾੜ ਕੇ ਅੰਦਰ ਜਾਂਦੇ ਸੀ, ਪਰ ਹੁਣ ਇਸ ਨੂੰ ਪੱਟ ਕੇ ਉੱਚੇ ਥਾਂ ਤੇ ਲਾ ਦਿੱਤਾ। ਹਾਲਾਂਕਿ ਇਹਦਾ ਦਰਬਾਰ ਸਾਹਿਬ ਵਾਲੀ ਜਿਹੜੀ ਸਾਈਡ ਆ ਉਸ ਨੂੰ ਦਰਬਾਰ ਸਾਹਿਬ ਵੱਲ ਦੇ ਨੀਵਾਂ ਰੱਖਿਆ ਗਿਆ, ਪਰ ਜੱਸਾ ਸਿੰਘ ਰਾਮਗੜ੍ਹੀਆ ਨੇ ਉਸ ਸਮੇਂ ਇਸ ਨੂੰ ਨੀਵੇਂ ਥਾਂ ਤੇ ਲਾਇਆ ਸੀ ਤਾਂ ਕਿ ਲੋਕ ਇਹਦੇ ਉੱਤੋਂ ਦੀ ਲੰਘ ਸਕਣ ਤੇ ਦੱਸਣ ਦਿੱਲੀ ਦੇ ਤਖਤ ਨੂੰ ਵੀ ਆਹ ਤੁਹਾਡਾ ਤਖਤ ਸਾਡੇ ਪੈਰਾਂ 'ਚ ਰੁਲਦਾ ਫਿਰਦਾ। ਸੋ ਇਹ ਸੀ ਜੀ ਇਤਿਹਾਸਕ ਸਿੱਲ ਦਾ ਇਤਿਹਾਸ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।